ਸਾਧ ਸੰਗਤ ਜੀਓ, Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਅੱਜ ਸਾਂਝੀਆਂ ਕਰਾਂਗੇ ਕ੍ਰਿਸ ਤੇ ਵਰਸ, ਜਿਵੇਂ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸੋ ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦੁਨੀਆ ਭਰ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕੀਤਾ ਜਾ ਰਿਹਾ ਹੈ, ਤੇ ਦੂਸਰੇ ਪਾਸੇ ਦੇਸ਼ ਦੇ ਵਿੱਚ ਆਹ ਦਿਨਾਂ ਦੇ ਦੌਰਾਨ ਪਿਆਰਿਓ ਕ੍ਰਿਸਮਸ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਮਨਾਈਆਂ ਜਾ ਰਹੀਆਂ ਨੇ, ਤਿਆਰੀਆਂ ਬਿਲਕੁਲ ਹੀ ਕਰ ਲਈਆਂ ਗਈਆਂ ਨੇ। ਹੁਣ ਘਾਨਾ ਦੇ ਵਿੱਚ ਆਮ ਆਦਮੀ ਦੁਨੀਆ ਦੇ ਅੰਤ ਦੀ ਤਿਆਰੀ ਕਰ ਰਿਹਾ ਹੈ। ਅਸਲ ਦੇ ਵਿੱਚ ਉਹ ਕਿਵੇਂ, ਬੇਨਤੀਆਂ ਆਪਾਂ ਜਿਹੜੀਆਂ ਨੇ ਉਹ ਇਸ ਵਿਸ਼ੇ ਤੇ ਹੀ ਸਾਂਝੀਆਂ ਕਰਾਂਗੇ। ਹੁਣ ਵੈਸੇ ਤੇ ਚਲੋ ਆਪਾਂ ਦੁਨੀਆ ਦੇ ਰੰਗ ਵੇਖਦੇ ਹਾਂ ਤੇ ਆਪਾਂ ਵੇਖਦੇ ਹਾਂ ਆਮ ਤੌਰ ਤੇ ਕੋਈ ਕੁਝ ਕਰ ਰਿਹਾ ਹੈ ਤੇ ਕੋਈ ਆਪਾਂ ਵੇਖਦੇ ਹਾਂ ਕੋਈ ਕੁਝ ਕਰ ਰਿਹਾ ਹੈ, ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਪਾਂ ਵਿਸਥਾਰ ਪੂਰਵਕ ਜਿਹੜੀਆਂ ਨੇ ਉਹ ਚੈੱਕ ਕਰਦੇ ਹਾਂ ਸਾਧ ਸੰਗਤ। ਤੇ ਘਾਨਾ ਦੇ ਵਿੱਚ ਇੱਕ ਵਿਅਕਤੀ ਜੋ ਆਪਣੇ ਆਪ ਨੂੰ ਨੂਹ ਦੱਸਦਾ ਹੈ, 2025 ਦੇ ਕ੍ਰਿਸਮਸ ਵਾਲੇ ਦਿਨ ਤੋਂ ਪਹਿਲਾਂ 8 ਵੱਡੀਆਂ ਲੱਕੜਾਂ ਦੀਆਂ ਕਿਸ਼ਤੀਆਂ ਉਹ ਬਣਾ ਰਿਹਾ ਹੈ। 8 ਵੱਡੀਆਂ ਲੱਕੜ ਦੀਆਂ ਕਿਸ਼ਤੀਆਂ, ਬਹੁਤ ਵੱਡੀਆਂ, ਜਿਹਦਾ ਵੱਡਾ ਆਕਾਰ ਹੈ। ਤੇ ਸਾਧ ਸੰਗਤ, ਉਸ ਦਾ ਦਾਅਵਾ ਹੈ ਕਿ ਉਸ ਨੂੰ ਇੱਕ ਸੁਪਨਾ ਆਇਆ ਸੀ ਜਿਸ ਵਿੱਚ ਈਸ਼ਵਰ ਨੇ ਉਹਨੂੰ ਚੇਤਾਵਨੀ ਦਿੱਤੀ ਸੀ ਕਿ 25 ਦਸੰਬਰ ਤੋਂ ਬਾਅਦ ਲਗਾਤਾਰ ਮੀਂਹ ਪੈਣਾ ਸ਼ੁਰੂ ਹੋਵੇਗਾ ਅਤੇ ਦੁਨੀਆ ਕਈ ਸਾਲਾਂ ਤੱਕ ਪਾਣੀ ਦੇ ਵਿੱਚ ਡੁੱਬੀ ਰਹੇਗੀ। ਦੁਨੀਆ ਦਾ ਮਤਲਬ ਕਿ ਜਿਵੇਂ ਅੰਤ ਹੋ ਜਾਏਗਾ ਤੇ ਜਿਹੜੇ ਆਪਣੇ ਲਈ ਪ੍ਰਬੰਧ ਕਰ ਲੈਣਗੇ, ਪੁਖਤਾ ਪ੍ਰਬੰਧ, ਉਹ ਬਚ ਜਾਣਗੇ ਤੇ ਬਾਕੀ ਸਾਰੇ ਜਿਹੜੇ ਨੇ ਉਹ ਦੁਨੀਆ ਜਿਹੜੀ ਹੈ ਪਾਣੀ ਦੇ ਵਿੱਚ ਡੁੱਬ ਜਾਏਗੀ। ਤੇ ਉਹ ਬੰਦਾ ਇਸ ਤਰ੍ਹਾਂ ਦੀ ਤਿਆਰੀ ਦੇ ਵਿੱਚ ਲੱਗਿਆ ਹੋਇਆ ਤੇ ਖੁੱਲ੍ਹੇ ਮੈਦਾਨ ਦੇ ਵਿੱਚ ਲੱਕੜ ਕੱਟ ਕੇ ਉਹ ਹਰੇਕ ਤਖਤੇ ਤੇ ਪ੍ਰਾਰਥਨਾ ਕਰਕੇ ਕਿਸ਼ਤੀ ਵਰਗੀਆਂ ਵੱਡੀਆਂ ਇਮਾਰਤਾਂ ਬਣਾ ਰਿਹਾ ਹੈ। ਲੋਕਾਂ ਦਾ ਮੰਨਣਾ ਹੈ ਕਿ ਲੋਕ ਹੈਰਾਨੀ ਨਾਲ ਇਹ ਸਭ ਨੂੰ ਕੈਮਰੇ ਦੇ ਵਿੱਚ ਕੈਦ ਕਰ ਰਹੇ ਨੇ। ਇਸ ਪੂਰੇ ਆਧੁਨਿਕ ਨੂਹ ਦੀਆਂ ਵੀਡੀਓ ਟਿਕਟੋਕ, ਫੇਸਬੁੱਕ, ਇੰਸਟਾ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਤੁਸੀਂ ਵੀ ਸ਼ਾਇਦ ਵੇਖੀਆਂ ਹੋਣਗੀਆਂ, ਜੇ ਨਹੀਂ ਵੇਖੀਆਂ ਤਾਂ ਜ਼ਰੂਰ ਦੇਖਿਓ ਸਰਚ ਕਰਕੇ ਨੂਹ। ਹੁਣ ਸਵਾਲ ਇਹ ਹੈ ਕਿ ਕੀ ਇਹ ਵਿਸ਼ਵਾਸ ਹੈ, ਭਰਮ ਹੈ ਜਾਂ ਸੋਸ਼ਲ ਮੀਡੀਆ ਦਾ ਅਗਲਾ ਹੈਰਾਨੀਜਨਕ ਅਧਿਆਇ ਹੈ? ਹੁਣ ਇਹ ਕੀ ਹੈ, ਆਖਰ ਕੀ ਹੋਣ ਵਾਲਾ ਆ? ਸੋ ਜਿਸ ਹਿਸਾਬ ਦੇ ਨਾਲ ਉਹ ਵਿਅਕਤੀ ਆਪਣੀ ਤਿਆਰੀ ਕਰ ਰਿਹਾ ਹੈ, ਜਿਸ ਹਿਸਾਬ ਦੇ ਨਾਲ ਆਪਾਂ ਉਹਦੀ ਤਿਆਰੀ ਨੂੰ ਵੇਖ ਰਹੇ ਹਾਂ, ਤੇ ਇੰਜ ਲੱਗਦਾ ਵੀ ਸ਼ਾਇਦ ਬਹੁਤ ਵੱਡਾ ਜਿਹੜਾ ਹੈ ਘਟਨਾਕ੍ਰਮ ਹੋਣ ਵਾਲਾ ਹੈ ਤੇ ਸ਼ਾਇਦ ਇੰਜ ਲੱਗਦਾ ਕਿ ਬਹੁਤ ਵੱਡੀ ਸੰਕਟ ਦੀ ਘੜੀ ਦੇ ਵਿੱਚੋਂ ਅਸੀਂ ਗੁਜ਼ਰਨ ਵਾਲੇ ਹਾਂ, ਬਹੁਤ ਵੱਡੇ ਜਿਹੜੇ ਨੇ ਪੈਮਾਨੇ ਦੇ ਵਿੱਚੋਂ ਅਸੀਂ ਲੰਘਣ ਵਾਲੇ ਹਾਂ ਸਾਧ ਸੰਗਤ, ਜਿੱਥੇ ਤੱਕ ਦੇਖ ਕੇ ਲੱਗਦਾ ਹੈ। ਚਲੋ ਖੈਰ, ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਗੁਰਮੁਖੋ ਕਿ ਇੱਕ ਪਾਸੇ ਤੇ ਕ੍ਰਿਸਮਸ ਦੀਆਂ ਤਿਆਰੀਆਂ ਨੇ, ਦੂਸਰੇ ਪਾਸੇ ਸ਼ਹੀਦੀ ਦਿਹਾੜਾ। ਮੈਂ ਕੱਲ੍ਹ ਵੇਖ ਰਿਹਾ ਸੀ, ਸ਼ਾਇਦ ਵੀਡੀਓ ਤੁਹਾਡੇ ਕੋਲ ਵੀ ਪਹੁੰਚੀਆਂ ਹੋਣਗੀਆਂ, ਤੇ ਕੁਝ ਲੋਕ ਆਪਸ ਦੇ ਵਿੱਚ ਲੜ ਰਹੇ ਨੇ, ਆਪਸ ਦੇ ਵਿੱਚ ਝਗੜ ਰਹੇ ਨੇ। ਕੋਈ ਕਹਿੰਦਾ ਜੀ ਕ੍ਰਿਸਮਸ ਮਨਾਉਣਾ ਚਾਹੀਦਾ ਹੈ, ਅਸੀਂ ਮਨਾਵਾਂਗੇ, ਤੇ ਦੂਸਰੇ ਧਿਰ ਵਾਲੇ ਕਹਿੰਦੇ ਜੀ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ। ਮੈਂ ਬੇਨਤੀ ਕਰਾਂ ਕਿ ਜਿਹੜਾ ਕ੍ਰਿਸਮਸ ਹੈ, ਇਹਦਾ ਈਸਾ ਮਸੀਹ ਦੇ ਨਾਲ ਸੰਬੰਧ ਹੈ, ਇਹ ਕੇਵਲ ਗੋਰਿਆਂ ਦਾ ਕਲਚਰ ਹੈ, ਸਾਡਾ ਨਹੀਂ। ਤੇ ਅਸੀਂ ਉਸ ਧਰਤੀ ਦੇ ਵਾਰਸ ਹਾਂ, ਉਸ ਧਰਤੀ ਦੇ ਜੰਮਪਲ ਹਾਂ, ਜਿੱਥੇ ਕੇਵਲ ਗੁਰੂਆਂ ਪੀਰਾਂ ਨੇ ਆਪਣਾ ਜਿਹੜਾ ਹੈ ਸਭ ਤੋਂ ਵੱਡਾ ਯੋਗਦਾਨ ਪਾਇਆ ਹੈ। ਈਸਾ ਮਸੀਹ ਨਾ ਹੀ ਸਾਡਾ ਹੋਇਆ ਤੇ ਸਾਧ ਸੰਗਤ ਉਹ ਹੋਇਆ ਉਹਨਾਂ ਲੋਕਾਂ ਦਾ, ਉਹਨਾਂ ਅੰਗਰੇਜ਼ਾਂ ਦਾ ਤੇ ਫੋਰਨ ਦੀ ਧਰਤੀ ਦਾ। ਉੱਥੇ ਹੋਵੇ ਜੋ ਵੀ ਹੋਵੇ, ਆਪਾਂ ਉਹਨੂੰ ਐਕਸੈਪਟ ਕਰ ਸਕਦੇ ਹਾਂ, ਪਰ ਇੱਥੇ ਰਹਿ ਕੇ, ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿ ਕੇ ਅਸੀਂ ਦੂਸਰੇ ਦੀ ਉਪਮਾ ਕਰੀਏ ਜਾਂ ਇੰਜ ਕਹਿ ਲਓ। ਹੁਣ ਕਈ ਪਤਾ ਇੱਥੇ ਵਿਦਵਾਨਾਂ ਸਿਉਂ ਆਉਣਗੇ, ਅਗਲੇ ਦਾ ਹੱਕ ਹੈ ਜੀ, ਇਹ ਤਾਂ ਰਾਈਟ ਹੈ ਜੀ ਉਹਨਾਂ ਦਾ, ਉਹਨਾਂ ਨੂੰ ਕਰਨ ਦਾ ਅਧਿਕਾਰ ਹੈ, ਕਰਨ ਦਾ ਅਧਿਕਾਰ ਹੈ, ਹੋ ਸਕਦਾ ਹੈ। ਪਰ ਇੱਥੇ ਯਾਦ ਰੱਖਿਓ ਕਿ ਆਪਾਂ ਇੱਥੇ ਦੇ ਵਾਰਸ ਹਾਂ, ਇੱਥੋਂ ਦੀ ਧਰਤੀ ਦੇ ਜੰਮਪਲ ਹਾਂ, ਤੇ ਸਾਡਾ ਉਹਨਾਂ ਨਾਲ ਸੰਬੰਧ ਕੀ ਹੋਇਆ? ਉਹ ਬਾਹਰੋਂ ਆ ਕੇ ਇੱਥੇ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ। ਉਹਨਾਂ ਦਾ ਮਕਸਦ ਇਹ ਹੈ ਕਿ ਆਪਾਂ ਇਹਨਾਂ ਲੋਕਾਂ ਨੂੰ ਜਿਹੜਾ ਹੈ ਇੱਥੋਂ ਵਿਛੋੜ ਦਈਏ। ਅੱਜ ਬੜੀ ਹੈਰਾਨਗੀ ਹੁੰਦੀ ਹੈ ਸਾਡੇ ਲੋਕ ਜਦੋਂ ਜਿਨ੍ਹਾਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਨਹੀਂ ਪਤਾ ਤੇ ਜਿਨ੍ਹਾਂ ਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਇਤਿਹਾਸ ਨਹੀਂ ਪਤਾ, ਜਿਨ੍ਹਾਂ ਨੂੰ ਚਮਕੌਰ ਸਾਹਿਬ ਦਾ ਇਤਿਹਾਸ ਨਹੀਂ ਪਤਾ, ਤੇ ਪਿਆਰਿਓ, ਤੇ ਉਹਨਾਂ ਲਈ ਕੇਵਲ ਆਮ ਇੱਕ ਮੇਲਾ ਬਣ ਕੇ ਰਹਿ ਗਿਆ। ਜੇ ਪੁੱਛ ਲਈਏ ਜੀ ਮੇਲੇ ਤੇ ਆਏ ਹੋਏ ਆ ਜੀ, ਇਹ ਮੇਲਾ ਨਹੀਂ, ਇਹ ਆਮ ਮੇਲਿਆਂ ਵਰਗਾ ਮੇਲਾ ਨਹੀਂ ਜੋ ਪਿੰਡਾਂ ਸ਼ਹਿਰਾਂ ਦੇ ਵਿੱਚ ਭਰਦਾ ਹੋਵੇ। ਇਹ ਆਮ ਮੇਲਾ ਨਹੀਂ ਪਿਆਰਿਓ, ਇਹ ਉਹ ਸ਼ਹੀਦੀ ਜੋੜ ਮੇਲਾ ਆ। ਤੇ ਪਿਆਰਿਓ, ਜਿੱਥੇ 7 ਤੇ 9 ਸਾਲ ਦੀਆਂ ਉਮਰਾਂ ਕੰਧਾਂ ਦੇ ਵਿੱਚ ਚਿਣੀਆਂ ਗਈਆਂ ਤੇ ਕੰਧਾਂ ਦੇ ਵਿੱਚ ਚਿਣਨ ਤੋਂ ਪਹਿਲਾਂ ਜਿਨ੍ਹਾਂ ਦੇ ਤਨ ਤੇ ਅਨੇਕਾਂ ਜਿਹੜੇ ਨੇ ਤਸੀਹੇ ਦੇ ਕੇ ਉਹਨਾਂ ਨੂੰ ਪਤਾ ਨਹੀਂ ਕਿੰਨਾ ਕੁ ਟੌਰਚਰ ਕੀਤਾ ਗਿਆ ਹੋਏਗਾ। ਪਿਆਰਿਓ, ਜਿੱਥੇ ਆਪਾਂ ਗੱਲ ਕਰੀਏ ਚਮਕੌਰ ਸਾਹਿਬ ਦੀ ਧਰਤੀ ਦੀ, ਉੱਥੇ ਦੋ ਵੱਡੇ ਸਾਹਿਬਜ਼ਾਦੇ ਜਿਨ੍ਹਾਂ ਦੀ ਉਮਰ ਦਾ ਜ਼ਿਕਰ ਕੀਤਾ ਜਾਂਦਾ ਹੈ, ਕਿਸੇ ਵਿਦਵਾਨ ਨੇ 12 ਸਾਲ ਦਾ ਜ਼ਿਕਰ ਕੀਤਾ, ਕਿਸੇ ਨੇ 15 ਸਾਲ ਦਾ। ਚਲੋ ਖੈਰ, ਬੇਨਤੀ ਕਰਾਂ ਵੀ ਸਾਹਿਬਜ਼ਾਦੇ ਵੱਡੇ ਭਾਵੇਂ ਛੋਟੇ ਆਪਣੇ ਲਈ ਸਤਿਕਾਰਯੋਗ ਨੇ। ਬਾਬਾ ਸ਼ਬਦ ਐਵੇਂ ਨਹੀਂ, ਬਾਬਾ ਸ਼ਬਦ ਕਮਾਈ ਦਾ ਨਾਮ ਆ ਪਿਆਰਿਓ। ਇਸ ਕਰਕੇ ਆਪਾਂ ਕਹਿੰਦੇ ਹਾਂ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਤੇ ਯਾਦ ਰੱਖਿਓ ਪਿਆਰਿਓ, ਚਾਰ ਸਾਹਿਬਜ਼ਾਦੇ ਉਹ ਸਤਿਗੁਰੂ ਦੇ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ, ਸਾਡੇ ਲਈ ਸ਼ਹੀਦੀਆਂ ਪਾਈਆਂ, ਤੇ ਉਹ ਸ਼ਹੀਦੀਆਂ ਉਹ ਪੂਰਨੇ ਸਾਡੇ ਲਈ ਹੋਏ। ਤੇ ਪਿਆਰਿਓ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਇਹ ਵੀ ਆਪਾਂ ਪੜ੍ਹਨੇ ਆ ਨਾ ਗੁਰਮੁਖੋ, ਸਤਿਗੁਰੂ ਮਹਾਰਾਜ ਨੇ ਬੜੀ ਵੱਡੀ ਕਿਰਪਾ ਕੀਤੀ ਹੈ। ਔਰ ਜੇਕਰ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨਾ ਹੁੰਦੀਆਂ ਤੇ ਕੀ ਅਸੀਂ ਅੱਜ ਆਜ਼ਾਦ ਹੋ ਸਕਦੇ ਸੀ? ਕੀ ਅੱਜ ਇਸ ਭਾਰਤ ਦੇਸ਼ ਦਾ ਨਕਸ਼ਾ ਜਿਹੜਾ ਹੈ ਉਹ ਬਦਲ ਸਕਦਾ ਸੀ? ਕੀ ਇਸ ਭਾਰਤ ਦੇਸ਼ ਦੇ ਨਕਸ਼ੇ ਤੇ ਕੀ ਸਾਡਾ ਕੋਈ ਵਜੂਦ ਹੋ ਸਕਦਾ ਸੀ? ਕਦੇ ਇਸ ਗੱਲ ਵੱਲ ਸੋਚ ਕੇ ਵੇਖੀਏ, ਕਦੇ ਇਸ ਚੀਜ਼ ਨੂੰ ਸਮਝ ਕੇ ਵੇਖੀਏ, ਕਦੇ ਇਸ ਚੀਜ਼ ਨੂੰ ਵਿਚਾਰ ਕੇ ਵੇਖੀਏ ਪਿਆਰਿਓ, ਪਰ ਨਹੀਂ, ਅਸੀਂ ਕੇਵਲ ਆਪਣੇ ਆਪਣੇ ਉਹਦੇ ਵਿੱਚ ਲੱਗੇ ਹੋਏ ਹਾਂ। ਹੁਣ ਜਿਹੜੀ ਆਪਾਂ ਗੱਲ ਸ਼ੁਰੂ ਕੀਤੀ ਸੀ, ਕਹਿੰਦੇ ਇੱਕ ਪਾਸੇ ਕ੍ਰਿਸਮਸ ਦੀਆਂ ਤਿਆਰੀਆਂ ਨੇ, ਦੂਸਰੇ ਪਾਸੇ ਕਿ ਇੱਕ ਪਾਸੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਮਨਾਏ ਜਾ ਰਹੇ ਨੇ ਪਿਆਰਿਓ, ਤੇ ਇੱਕ ਪਾਸੇ ਇੱਕ ਘਾਨਾ ਦਾ ਵਿਅਕਤੀ ਹੈ ਜਿਹੜਾ ਕਿ ਲੱਕੜ ਦੀਆਂ ਕਿਸ਼ਤੀਆਂ ਤਿਆਰ ਕਰ ਰਿਹਾ ਹੈ ਤੇ ਜਿਹਨੂੰ ਲੱਗਦਾ ਹੈ ਵੀ ਬਹੁਤ ਵੱਡਾ ਖਤਰਾ ਆਉਣ ਵਾਲਾ ਹੈ ਤੇ ਪਾਣੀ ਦੇ ਵਿੱਚ ਦੁਨੀਆ ਰਹਿਣ ਵਾਲੀ ਹੈ ਤੇ ਪਾਣੀ ਦੇ ਵਿੱਚੋਂ ਦੁਨੀਆ ਜਿਹੜੀ ਹੈ ਉਹ ਬਚੇਗੀ, ਜਿਹੜੇ ਆਪਣੇ ਲਈ ਪ੍ਰਬੰਧ ਕਰ ਲੈਣਗੇ ਤੇ ਬਾਕੀ ਇੱਥੇ ਸਾਰੇ ਜਿਹੜੇ ਨੇ ਉਹ ਖਤਮ ਹੋ ਜਾਣਗੇ। ਮਤਲਬ ਮੰਨਿਆ ਜਾ ਰਿਹਾ। ਹੁਣ ਇਸ ਨੂੰ ਆਪਾਂ ਅੰਧ ਵਿਸ਼ਵਾਸ ਕਹੀਏ, ਇਸ ਨੂੰ ਆਪਾਂ ਕੀ ਕਹੀਏ? ਸਾਧ ਸੰਗਤ, ਮੈਂ ਬੇਨਤੀ ਕਰਾਂ ਵੀ ਸ਼ਾਇਦ ਹੋ ਸਕਦਾ ਉਸ ਬੰਦੇ ਦੀ ਜਿਹੜੀ ਹੈ ਇਹ ਕੀਤੀ ਗੱਲ ਭਾਵੇਂ ਸੱਚ ਹੋ ਜਾਏ, ਪਰ ਸਾਧ ਸੰਗਤ ਉਹ ਬੰਦਾ ਅੱਜ ਇਹ ਗੱਲ ਕਹਿ ਰਿਹਾ, ਪਰ ਸਾਡੇ ਸਤਿਗੁਰੂ ਮਹਾਰਾਜ ਜੀ ਦੇ ਪਹਿਲਾਂ ਹੀ ਗੱਲ ਕਹਿ ਗਏ, ਨਾਨਕ ਨਾਮ ਜਹਾਜ਼ ਹੈ ਚੜੇ ਸੋ ਉਤਰੇ ਪਾਰ। ਸਾਰੀ ਦੁਨੀਆ ਦਾ ਧਿਆਨ ਉਸ ਬੰਦੇ ਦੀ ਜਿਹੜੀ ਕੀਤੀ ਹੋਈ ਇੱਕ ਇੱਕ ਐਕਟੀਵਿਟੀ ਵੱਲ ਚੱਲ ਰਿਹਾ ਹੈ। ਉਹ ਕਹਿੰਦਾ ਕੀ ਕਰ ਰਿਹਾ, ਕੀ ਬਣਾ ਰਿਹਾ, ਕਿਉਂ ਬਣਾ ਰਿਹਾ? ਉਹ ਕਹਿੰਦਾ ਮੈਂ ਇਸ ਕਰਕੇ ਬਣਾ ਰਿਹਾ, ਆਉਣ ਵਾਲਾ ਜਿਹੜਾ ਸਾਲ ਹੈ, ਲੋਕ ਜਿਹੜੇ ਨੇ ਪਾਣੀ ਦੇ ਵਿੱਚ ਰਹਿਣ ਵਾਲੇ ਨੇ, ਇਹ ਦੁਨੀਆ ਪਾਣੀ ਦੇ ਵਿੱਚ ਡੁੱਬ ਜਾਏਗੀ। ਪਰ ਸਾਧ ਸੰਗਤ ਇਹ ਗੱਲ ਯਾਦ ਰੱਖਿਓ, ਸਤਿਗੁਰੂ ਮਹਾਰਾਜ ਕਹਿੰਦੇ ਪਿਆਰਿਓ ਯਾਦ ਰੱਖਿਓ, ਨਾਨਕ ਦੇ ਨਾਮ ਦਾ ਜਹਾਜ਼, ਨਾਨਕ ਨਾਮ ਰੂਪੀ ਜਹਾਜ਼, ਜਿਹੜੇ ਇਹਦੇ ਵਿੱਚ ਸਵਾਰ ਹੋਣਗੇ ਉਹ ਪਾਰ ਲੱਗ ਜਾਣਗੇ ਤੇ ਬਾਕੀ ਇੱਥੇ ਡੁੱਬ ਜਾਣਗੇ। ਤੇ ਸਤਿਗੁਰੂ ਮਹਾਰਾਜ ਤੇ ਬਹੁਤ ਸਾਲ ਪਹਿਲਾਂ ਹੀ ਕਹਿ ਗਏ ਤੇ ਸਦੀਆਂ ਪਹਿਲਾਂ ਸਾਡੇ ਸਤਿਗੁਰਾਂ ਨੇ ਗੱਲ ਕਰ ਦਿੱਤੀ। ਤੇ ਪਿਆਰਿਓ ਇਹ ਅੱਜ ਆਪਾਂ ਇਸ ਗੱਲ ਨੂੰ ਜਿਹੜਾ ਹੈ ਵੇਖ ਰਹੇ ਹਾਂ ਵੀ ਉਹ ਵਿਅਕਤੀ ਇੰਜ ਕਰ ਰਿਹਾ। ਸਾਨੂੰ ਇਹ ਹੱਲ ਬਹੁਤ ਪਹਿਲਾਂ ਕਰ ਲੈਣੇ ਚਾਹੀਦੇ ਨੇ, ਆਪਣੇ ਲਈ ਪ੍ਰਬੰਧ ਕਰੀਏ, ਹੋਰਾਂ ਲਈ ਕਰੀਏ। ਸੋ ਪਿਆਰਿਓ ਆਪਣੇ ਲਈ ਪੁਖਤਾ ਪ੍ਰਬੰਧ ਕਰੀਏ। ਜੇ ਅਸੀਂ ਅਕਾਲ ਪੁਰਖ ਨਾਲ ਜੁੜੇ ਹੋਏ ਹਾਂ ਤੇ ਪਿਆਰਿਓ ਸਤਿਗੁਰੂ ਮਹਾਰਾਜ ਕਹਿੰਦੇ ਨੇ ਜਿਸ ਦਾ ਹੋਵੇ ਵੱਲ ਸੋ ਕਦੇ ਨਾ ਹਾਰਦਾ। ਸੋ ਆਪਾਂ ਗੁਰੂ ਵਾਲੇ ਪਾਸੇ ਖੜ ਜਾਈਏ ਜਾ ਕੇ, ਕੁਝ ਵੀ ਆਪਣਾ ਨਹੀਂ ਵਿਗਾੜ ਸਕਦਾ ਕੋਈ ਵੀ ਭਾਵੇਂ, ਇਹ ਗੱਲ ਯਾਦ ਰੱਖਿਓ। ਸੋ ਸਾਧ ਸੰਗਤ ਆਪਾਂ ਗੁਰੂ ਨਾਲ ਜੁੜੀਏ, ਵਹਿਮਾਂ ਭਰਮਾਂ ਚੋਂ ਨਿਕਲੀਏ, ਸ਼ਹੀਦੀ ਜੋੜ ਮੇਲਿਆਂ ਤੇ ਜਾਈਏ, ਇਤਿਹਾਸ ਸਮਝੀਏ, ਸਹਿਜਧਾਰੀ ਹੋਈਏ, ਦਸਤਾਰਾਂ ਸਜਾਈਏ, ਪੱਗਾਂ ਬੰਨ੍ਹੀਏ। ਔਰ ਮੈਂ ਇੱਕ ਬੇਨਤੀ ਨਾਲ ਹੋਰ ਕਰਦਾ ਹੁੰਨਾ ਪਿਆਰਿਓ ਕਿ ਜਿੱਥੇ ਵੀ ਜਾਈਏ ਇਤਿਹਾਸ ਦਾ ਪਤਾ ਹੋਵੇ, ਖਾਸ ਕਰਕੇ ਚਮਕੌਰ ਸਾਹਿਬ, ਅਨੰਦਪੁਰ ਸਾਹਿਬ ਔਰ ਫਤਿਹਗੜ੍ਹ ਸਾਹਿਬ ਜਦੋਂ ਵੀ ਜਾਈਏ, ਜੋੜ ਮੇਲੇ ਤੋਂ ਇਲਾਵਾ, ਸ਼ਹੀਦੀ ਜੋੜ ਮੇਲੇ ਤੋਂ ਇਲਾਵਾ ਜਦੋਂ ਵੀ ਜਾਈਏ ਤਾਂ ਵੀ ਇਤਿਹਾਸ ਪਤਾ ਹੋਵੇ, ਓਨਾ ਹੀ ਸਤਿਕਾਰ ਸਾਡੇ ਮਨ ਵਿੱਚ ਹੋਵੇ ਕਿ ਬਾਬਿਓ, ਹੇ ਸਾਹਿਬਜ਼ਾਦਿਓ, ਤੁਹਾਡੀ ਜਿਹੜੀ ਦਲੇਰੀ ਹੈ ਉਹਨੂੰ ਪ੍ਰਣਾਮ ਹੈ, ਪਰ ਕਿਰਪਾ ਕਰਿਓ ਸਾਡੇ ਅੰਦਰ ਵੀ ਇਹੋ ਜਿਹੀ ਦਲੇਰੀ ਭਰ ਦਿਓ, ਮੈਂ ਕਿਸੇ ਤੋਂ ਨਾ ਡਰਾਂ ਤੇ ਮੇਰੇ ਅੰਦਰ ਐਸਾ ਜਜ਼ਬਾ ਆ ਜਾਏ ਤੇ ਮੈਂ ਕਦੇ ਵੀ ਜਿਹੜਾ ਹੈ ਤੁਹਾਡੇ ਪਾਏ ਹੋਏ ਪੂਰਨਿਆਂ ਤੋਂ ਹਿੱਲਾਂ ਨਾ, ਮੈਨੂੰ ਐਸਾ ਸਿਦਕ ਬਖਸ਼ ਦਿਆ ਜੀ। ਆਹ ਚੀਜ਼ਾਂ ਮੰਗੀਏ, ਸੋ ਗੁਰੂ ਆਪਣੇ ਆਪ ਸਾਡੀ ਹਿਫਾਜ਼ਤ ਕਰੇਗਾ, ਕਿਸੇ ਵੀ ਮੁਸੀਬਤ ਦੇ ਵਿੱਚ ਸਾਨੂੰ ਫਸਣ ਨਹੀਂ ਦੇਗਾ, ਯਾਦ ਰੱਖਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।